ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ ਜਿਸ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਵਾਪਰ ਰਹੇ ਹਰ ਵੱਡੇ ਘਟਨਾ ਚੱਕਰ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿ ਸੁਖਬੀਰ ਬਾਦਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ ਉਸੇ ਦਿਨ ਜਦੋਂ ਮਜੀਠੀਆ ਦੀ ਪੇਸ਼ੀ ਹੋਣੀ ਹੁੰਦੀ ਹੈ, ਤੇ ਦੂਜੇ ਪਾਸੇ ਕਾਂਗਰਸ ਦੇ ਦਾ ਜਿਹੜਾ ਆਪਸੀ ਕਲੇਸ਼ ਹੈ, ਜੋ ਹੁਣ ਸਿਰਫ ਅੰਦਰੂਨੀ ਗੱਲਾਂ ਨਹੀਂ ਬਣ ਕੇ ਰਹੀਆਂ ਬਲਕਿ ਪਾਰਟੀ ਦੀ ਇਕੱਤਰਤਾ ਅਤੇ ਲੀਡਰਸ਼ਿਪ ਤੇ ਵੀ ਵੱਡਾ ਸਵਾਲ ਖੜਾ ਕਰਦੀ ਹੈ। ਤਾਂ ਅਜਿਹੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਮੇਰੇ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, grateful.
Sir, ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਗੱਲ ਕਰਨਾ ਚਾਹਾਂਗੇ ਕਿ ਅੱਜ ਵਿਕਰਮ ਮਜੀਠੀਆ ਦਾ ਮੁੱਦਾ ਜਿਹੜਾ ਸਭ ਤੋਂ ਜ਼ਿਆਦਾ ਸਰਗਰਮ ਕਰ ਰਿਹਾ ਹਰ ਇੱਕ ਪਾਸੇ ਮੋੜ ਤੇ, ਤੇ ਅੱਜ ਹੀ ਸੁਖਬੀਰ ਬਾਦਲ ਨੂੰ ਹਿਰਾਸਤ ਦੇ ਵਿੱਚ ਪੁਲਿਸ ਲੈ ਲੈਂਦੀ ਹੈ।
ਹਾਂਜੀ,
ਉਸ ਅੱਜ ਹੀ ਵਿਕਰਮ ਮਜੀਠੀਆ ਦੀ ਕੋਰਟ ਵਿੱਚ ਪੇਸ਼ੀ ਹੋਣੀ ਸੀ, ਜਿੱਥੇ ਅਕਾਲੀ ਦਲ ਦੇ ਵੱਡਾ ਸਮੂਹ ਜਿਹੜਾ ਇਕੱਠਾ ਹੋਣ ਵਾਲਾ ਸੀਗਾ। ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਕੀ ਇਹ ਜਿਹੜਾ ਐਕਸ਼ਨ ਲਿੱਤਾ ਗਿਆ ਹੈ, ਇਹ ਵੀ ਕੋਈ ਰਾਜਨੀਤੀ ਦੀ ਸਾਜ਼ਿਸ਼ ਸੀ ਜਾਂ ਫਿਰ ਸਰਕਾਰਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ?
ਗੱਲ ਬਤੌਰ ਜਰਨਲਿਸਟ ਤੁਹਾਡਾ ਕੁਐਸਚਨ ਕਰਨਾ ਬਿਲਕੁਲ ਰੈਸ਼ਨਲ ਹੈ, ਜਾਇਜ਼ ਹੈ ਕਿ ਆਫਟਰ ਇਨਕਿਊਜ਼ਿਟਿਵਨੈਸ ਤਾਂ ਹੋਏਗੀ ਨਾ। ਆਫਟਰ ਸੁਖਬੀਰ ਬਾਦਲ ਸਾਹਿਬ ਇੱਕ ਪ੍ਰੋਮੀਨੈਂਟ ਫੈਮਿਲੀ ਹੋਣ ਦੇ ਨਾਤੇ ਨਾਤੇ ਪੰਜਾਬ ਦੇ ਇੱਕ ਬਹੁਤ ਜਿਹੜਾ ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਪਾਰਟੀ ਦੇ ਪ੍ਰਧਾਨ ਵੀ ਹੈਗੇ ਆ। ਉਹ ਗੱਲ ਵੱਖਰੀ ਕਿ ਇਹਨਾਂ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੋ ਗਿਆ।
ਜੀ।
ਸੋ ਇਸ ਕਰਕੇ ਇਹਨਾਂ ਦੇ ਕਲੋਜ਼ ਰਿਲੇਟਿਵ ਵੀ ਹੈਗੇ, ਕੋਰ ਕਮੇਟੀ ਦੇ ਮੈਂਬਰ ਵੀ ਹੈ ਵਿਕਰਮ ਸਿੰਘ ਮਜੀਠੀਆ ਸਾਹਿਬ।
ਹੂੰ
ਤੇ ਅੱਜ ਉਹਨਾਂ ਦੀ ਪੇਸ਼ੀ ਸੀਗੀ ਕੋਰਟ ਦੇ ਵਿੱਚ, ਉੱਥੇ ਸਾਰੇ ਵਰਕਰ ਇਕੱਠੇ ਹੋਏ ਸੀਗੇ। ਐਮਐਲਏ ਜਿਹੜੇ ਹੈਗੇ ਗਨੀਵ ਕੌਰ ਮਜੀਠੀਆ ਸਾਹਿਬ, ਜਿਹੜੇ ਵਿਕਰਮ ਸਿੰਘ ਹੋਰਾਂ ਦੇ ਵਾਈਫ ਹੈਗੇ ਆ, ਉਹ ਵੀ ਉੱਥੇ ਸੀਗੇ। ਹੋਰ ਵਾਹਵਾ ਗਿਣਤੀ 'ਚ ਵੱਡੀ ਗਿਣਤੀ ਸੀ। ਇੱਕ ਨਾ ਪੁਲਿਸ ਦੀ ਇੱਕ ਸਟ੍ਰੈਟਜੀ ਹੁੰਦੀ ਆ, ਔਰ ਇਹ ਇੱਕ ਸਟ੍ਰੈਟਜੀ ਤਾਂ ਹੁੰਦੀ ਹੈ ਕਿ ਕਈ ਵਾਰੀ ਉੱਥੇ ਕੋਈ ਕ੍ਰਾਈਮ ਹੋਣ ਦਾ ਵੀ ਖਦਸ਼ਾ ਹੁੰਦਾ।
ਹੂੰ ਹੂੰ
ਜਿੱਦਾਂ ਕਿ you must have notice on second of December two thousand twenty four ਨੂੰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਗੋਲੀ ਜਾਨਲੇਵਾ ਹਮਲਾ ਵੀ ਹੁੰਦਾ।
ਹੂੰ
ਸੇ ਜੇ ਕੋਈ ਰੱਬ ਨਾ ਕਰੇ ਇੱਥੇ ਹਮਲਾ ਹੋ ਜਾਵੇ ਤਾਂ ਸਿੱਧਾ ਐਲੀਗੇਸ਼ਨ ਕਿਹਦੇ ਤੇ ਆਏਗਾ?
ਜੀ,
ਪੰਜਾਬ ਪੁਲਿਸ ਤੇ ਆਏਗਾ ਜਾਂ ਰੂਲਿੰਗ ਗਵਰਨਮੈਂਟ ਤੇ ਆਏਗਾ ਕਿ ਇਹਨਾਂ ਨੇ ਜੀ ਸਾਡੇ ਲੀਡਰ ਨੂੰ ਇਹ ਆਪਣੀ ਫਿਜ਼ੀਕਲ ਹਾਰਮ ਪਹੁੰਚਾਤਾ।
ਬਿਲਕੁਲ।
ਸੋ ਇਸ ਕਰਕੇ ਉਹਨਾਂ ਨੂੰ ਡਿਟੇਨ ਕਰਨਾ, ਮੇਰੇ ਹਿਸਾਬ ਨਾਲ ਉੱਥੋਂ ਦੀ ਪਰੇ ਲੈ ਕੇ ਜਾਣਾ ਇਸ ਵਕਤ ਪੁਲਿਸ ਦੀ ਮਜਬੂਰੀ ਵੀ ਕਹਿ ਸਕਦੇ ਹਾਂ।
ਹੂੰ ਹੂੰ
ਸੋ ਇਹ ਬਾਕੀ ਇਹਨਾਂ ਦਾ ਜਿਹੜਾ ਲੀਗਲ ਕੋਰਸ ਹੈਗਾ ਉਹ ਤਾਂ ਚੱਲੀ ਜਾਣਾ, ਅੱਜ ਦਾ ਨਹੀਂ ਚੱਲਦਾ ਪਿਆ।
ਜੀ,
ਇਹ ਜਿਹੜਾ ਕੰਟਰੋਵਰਸੀ ਤੇਰਾਂ ਸਾਲ ਪੁਰਾਣੀ ਕੰਟਰੋਵਰਸੀ ਹੈ, ਜਿਹਦੇ 'ਚ ਕਈ ਸਰਕਾਰਾਂ ਆਈਆਂ ਤੇ ਕਈ ਚਲੀ ਗਈਆਂ।
ਹੂੰ ਜੀ।
ਹੁਣ ਡਿਪੈਂਡ ਕਰਦਾ ਹੈ ਕਿ ਇਹਦੇ ਕਿਹੜਾ ਇਹੋ ਜਿਹਾ ਕੋਈ ਆਪਣਾ ਹਰੀਸ਼ ਚੰਦਰ ਜੱਜ ਆਵੇ ਤਾਂ ਇਹਦੇ ਇਹ ਮਾਮਲੇ ਦੀ ਸੱਚੀ ਕੋਈ ਗੱਲ ਤੈਅ ਹੋਵੇ। ਫਿਰ ਵੀ ਜੇ ਹੁਣ ਇਨਸਾਫ ਦੇਣਾ ਹੈ ਤੇ ਜੇ ਜਸਟਿਸ ਡਿਲੇਡ ਜਸਟਿਸ ਡਿਨਾਈਡ ਮੰਨਿਆ ਜਾਂਦਾ, ਉਹ ਜੇ ਉਹਦਾ ਕੀ ਫੈਸਲਾ ਆਣਾ ਜਦੋਂ ਬੰਦੇ ਪੀੜ੍ਹੀਆਂ ਮਰ ਗਈਆਂ, ਵੀਹ ਸਾਲ ਬਾਅਦ ਕਿਤੇ ਫੈਸਲੇ ਆਏ, ਜਾਂ ਆਰ ਕਰੋ ਜਾਂ ਪਾਰ ਕਰੋ, ਵਿੱਚ ਜੁਡੀਸ਼ਰੀ ਹੋਵੇ ਚਾਹੇ ਪੁਲਿਸ ਹੋਵੇ। ਸੋ ਇਸ ਕਰਕੇ ਟੈਂਪਰੇਰੀਲੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਉੱਥੋਂ ਸਿਚੁਏਸ਼ਨ ਤੋਂ ਇੱਕ ਥੋੜਾ ਜਿਹਾ ਪਰੇ ਰੱਖਿਆ ਗਿਆ ਤਾਂ ਕਿ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਪਹੁੰਚੇ।
ਜੀ। ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਕਾਂਗਰਸ ਦੇ ਵਿਚਕਾਰ ਜਿਹੜੀ ਅੰਦਰੂਨੀ ਖਿੱਚਤਾਣ ਚੱਲਦੀ ਪਈ ਹੈ, ਕੀ ਕਾਂਗਰਸ ਅਜਿਹਾ ਕਰਕੇ ਜਿਹੜੇ ਦੋ ਫਾੜ ਹੋਏ ਪਏ ਨੇ, ਕਾਂਗਰਸ ਖੁਦ ਨੂੰ ਖਤਮ ਕਰ ਰਹੀ ਹੈ, ਜਾਂ ਫਿਰ ਰਾਜਾ ਵੜਿੰਗ ਦੀ ਜਿਹੜੀ ਲੀਡਰਸ਼ਿਪ ਹੈ ਉਹ ਹਜਮ ਨਹੀਂ ਹੋ ਰਹੀ, ਜਾਂ ਅੰਦਰੂਨੀ ਤੌਰ ਤੇ ਦੇਖਿਆ ਜਾਵੇ ਤਾਂ ਵਾਰ-ਵਾਰ ਲੀਡਰਸ਼ਿਪ ਹੋ ਰਹੀ ਹੈ?
ਹਾਂਜੀ, ਗੱਲ ਤੁਹਾਡੀ ਤੁਸੀਂ ਤਾਂ ਫਿਰ ਲਿਹਾਜ਼ ਕਰਤਾ ਕਿ ਦੋ ਧੜਾ ਕਹਿ ਕੇ ਲੇਕਿਨ ਇਹ ਤਾਂ ਚਾਰ ਪੰਜ ਪਾਸੇ ਕੰਮ ਨਜ਼ਰ ਆ ਰਿਹਾ ਜੀ।
ਜੀ,
ਇਹ ਤਾਂ ਇਹ ਇਹਦੇ ਵਿੱਚ ਪ੍ਰੋਬਲਮ ਪਤਾ ਕੀ ਹੈ ਜੀ, ਹਰ ਬੰਦਾ ਇੱਕ ਇਹ ਕਹਿੰਦੇ ਆ ਕਿ ਜਿਹੜੀ ਪਾਵਰ ਹੁੰਦੀ ਹੈ, ਸੱਤਾ, ਇਹ ਕਹਿੰਦੇ ਜੀ ਆਈਸ ਡਰੱਗ ਤੋਂ ਵੀ ਜ਼ਿਆਦਾ ਐਡਿਕਟਿਵ ਹੁੰਦੀ ਹੈ।
ਹੂੰ ਹੂੰ
ਇੱਕ ਵਾਰੀ ਬੰਦਾ ਜਿਹੜਾ ਪਾਵਰ 'ਚ ਰਿਹਾ ਹੋਵੇ ਉਹ ਫਿਰ ਬਿਨਾਂ ਪਾਣੀ ਤੋਂ ਜਿਵੇਂ ਮੱਛੀ ਤੜਫਦੀ ਉੱਦਾਂ ਤੜਫਦੇ ਆ ਲੋਕ।
ਜੀ।
So everybody is trying to be C M of Punjab, ਚਾਹੇ ਉਹ ਆਪਣੇ ਬਾਜਵਾ ਸਾਹਿਬ ਹੈ, ਚਾਹੇ ਯੰਗ ਲੀਡਰ ਹੈਗੇ ਆ ਵੜਿੰਗ ਸਾਹਿਬ ਹੈਗੇ ਆ, ਚਾਹੇ ਉਹ ਚੰਨੀ ਸਾਹਿਬ ਹੈ, ਕਿਉਂਕਿ ਇੱਕ ਵਾਰੀ ਉਹ ਵੀ ਐਡਿਕਸ਼ਨ ਲੈ ਚੁੱਕੇ ਤਿੰਨ ਕੁ ਮਹੀਨੇ ਮੁੱਖ ਮੰਤਰੀ ਰਹਿ ਕੇ, ਤੇ ਚਾਹੇ ਹੋਰ ਤਿੰਨ ਦੋ ਤਿੰਨ ਬੰਦੇ ਹੋਰ ਸੁੱਖੀ ਰੰਧਾਵਾ ਸਾਹਿਬ ਹੈਗੇ ਆ, ਉਹ ਕਹਿੰਦੇ ਮੈਂ ਬਹੁਤ ਜ਼ਿਆਦਾ ਮੇਰੀ ਵਾਰੀ ਬਣਦੀ ਹੈ।
ਹੂੰ ਜੀ। ਹੂੰ
ਸੋ ਇਸ ਕਰਕੇ ਕਈ ਵਾਰੀ ਤੁਸੀਂ ਹਰਿਆਣੇ 'ਚ ਹੁਣੇ ਨੋਟ ਕੀਤਾ ਹੋਣਾ ਕੁਝ ਮਹੀਨੇ ਪਹਿਲਾਂ ਬੀਜੇਪੀ ਆਪ ਹੀ ਸੋਚੀ ਬੈਠੀ ਸੀ ਅਸੀਂ ਤਾਂ ਹੁਣ ਗਵਰਨਮੈਂਟ 'ਚ ਨਹੀਂ ਆਣਾ, ਕਾਂਗਰਸ ਦੀ ਵਾਰੀ ਤੇ ਕਾਂਗਰਸ ਆਈ ਲੋ, ਐਨ ਮੌਕੇ ਤੇ ਬੀਜੇਪੀ ਦੁਬਾਰਾ ਆ ਗਈ।
ਹੂੰ ਹੂੰ ਜੀ।
ਸੋ ਇਸ ਕਰਕੇ ਇਹਨਾਂ ਦੀ ਮੇਨ ਪ੍ਰੋਬਲਮ ਇਹ ਹੈਗੀ ਹੈ ਕਿ ਇੱਥੇ ਲੁਧਿਆਣੇ 'ਚ ਦੋ ਲੀਡਰ ਸੀਗੇ, ਹੈ ਕੋਈ ਬਹੁਤੇ ਵੱਡੇ ਕੱਦ ਦੇ ਲੀਡਰ ਨਹੀਂ ਆ, ਲੁਧਿਆਣਾ ਦੇ ਲੋਕਲ ਲੈਵਲ ਦੇ ਲੀਡਰ ਸੀਗੇ।
ਹੂੰ
ਕਮਲਜੀਤ ਸਿੰਘ ਕੜਵਲ ਇੱਕ ਬਹੁਤ ਯੰਗ ਲੜਕਾ ਹੈਗਾ ਸੀਗਾ, ਆਪਣਾ ਵੜਿੰਗ ਸਾਹਿਬ, ਆਪਣਾ ਕਰਨ ਵੜਿੰਗ ਦਾਖਾ ਵਿਧਾਨ ਸਭਾ ਹਲਕੇ 'ਚੋਂ। ਇਹਨਾਂ ਦਾ ਗਰਜ ਇਹ ਆ ਆਪਣਾ ਵੜਿੰਗ ਸਾਹਿਬ ਦਾ ਕਿ ਜਦੋਂ ਦੋ ਹਜ਼ਾਰ ਚੌਵੀ 'ਚ ਇਹਨਾਂ ਨੇ ਇੱਥੇ ਲੁਧਿਆਣੇ ਦੀ ਲੋਕ ਸਭਾ ਦੀ ਚੋਣਾਂ ਲੜੀਆਂ, ਦੋ ਲੀਡਰਾਂ ਨੇ ਕਈ ਪਾਰਟੀਆਂ ਬਦਲੀਆਂ ਤੇ ਕਾਂਗਰਸ ਪਾਰਟੀ ਦੇ ਖਿਲਾਫ ਦੱਬ ਕੇ ਪ੍ਰਚਾਰ ਕੀਤਾ ਤੇ ਰਾਜਾ ਵੜਿੰਗ ਸਾਹਿਬ ਨੂੰ ਹਰਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਹੂੰ ਹੂੰ
ਇਸ ਕਰਕੇ ਉਹ ਕਹਿੰਦੇ ਜੀ ਕਿਸੇ ਕੀਮਤ ਤੇ ਵੀ ਮੈਂ ਇਹਨਾਂ ਦੀ ਇਹਨਾਂ ਦੀ ਦੁਬਾਰਾ ਪਾਰਟੀ ਜਿਹੜਾ ਤੁਸੀਂ ਦਾਖਲ ਕਰਵਾ ਬੈਠੇ ਹੋ, ਮੈਂ ਇਹਨੂੰ ਮੋਰ ਐਂਡੋਰਸ ਨਹੀਂ ਕਰਦਾ।
ਹੂੰ
ਸੋ ਇਸ ਕਰਕੇ ਆਹ ਜਿਹੜੀ ਅੱਗੇ ਵੀ ਡਿਸਕਸ਼ਨ ਤੁਸੀਂ ਮੇਰੇ ਨਾਲ ਕਰ ਚੁੱਕੇ ਹੋ ਕਿ ਆਹ ਜਿਹੜੀ ਕਾਂਗਰਸ ਦੀ ਆਪਸੀ ਖਾਨਾ ਜੰਗੀ ਹੈ ਉਹ ਹੁਣ ਖੁੱਲ੍ਹ ਕੇ ਪਬਲਿਕ ਡੋਮੇਨ ਚ ਆ ਚੁੱਕੀ ਹੈ, ਜਿਹੜੀ ਕਿ ਕਾਂਗਰਸ ਨੂੰ ਨੁਕਸਾਨ ਪਹੁੰਚਾ ਸਕਦੀ।
ਹੂੰ ਜੀ। ਤਾਂ ਕੀ ਇਸ ਜਿਹੜਾ ਕਾਂਗਰਸ ਨੂੰ ਨੁਕਸਾਨ ਤਾਂ ਪਹੁੰਚ ਗਈ, ਪਰ ਇਸ ਦਾ ਫਾਇਦਾ ਕੀ ਬੀਜੇਪੀ ਨੂੰ ਹੋਵੇਗਾ?
ਇਹ ਫਿਰ ਤੁਹਾਡਾ ਕੁਐਸਚਨ ਬੜਾ ਮੈਚੁਰ ਕੁਐਸਚਨ ਤੁਸੀਂ ਕਰਤਾ। ਉਹਦਾ ਰੀਜ਼ਨ ਇਹ ਹੈ ਕਿ ਤੁਸੀਂ ਅੱਜ ਹੀ ਸੁਣਿਆ ਸੀਗਾ, ਮੇਰੇ ਖਿਆਲ ਮੈਨੂੰ ਦ- ਦੱਸ ਹੀ ਰਹੇ ਸੀ, you are telling ਮੀ ਕਿ ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਵੀ ਉਹਨਾਂ ਦੀ ਬਦਲੀ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਕਿਸੇ ਪਾਸੋਂ ਚੂੰ ਚਾਂ, ਵਿਰੋਧ ਜਾਂ ਕੋਈ ਕਿਸੇ ਦੀ ਹਿੰਮਤ ਨਹੀਂ ਹੈ ਕਿ ਬੋਲ ਜਾਏ ਕੋਈ।
ਜੀ। ਹੂੰ
ਔਰ ਬੜੇ ਹੀ ਆਰਐਸਐਸ ਤੇ ਬੀਜੇਪੀ ਦੀ ਲੀਡਰਸ਼ਿਪ ਆਪਸ ਵਿੱਚ ਮਿਲ ਕੇ ਉਹਨਾਂ ਨੇ ਜਿਹੜੀ ਇੰਟਰਨਲ ਤਿਆਰੀਆਂ ਸਾਰੀਆਂ ਕੀਤੀਆਂ ਹੈਗੀਆਂ, ਜਿਨ੍ਹਾਂ ਚੋਂ ਮੁੱਖ ਨਾਂ ਭੁਪਿੰਦਰ ਯਾਦਵ ਸਾਹਿਬ ਦਾ ਆ ਰਿਹਾ ਹੈਗਾ ਤੇ ਮਨੋਹਰ ਲਾਲ ਖੱਟੜ ਸਾਹਿਬ, ਜਿਹੜੇ ਕਿ ਹਰਿਆਣਾ ਦੇ ਅਹ, ਆਪਣੇ ਮੁੱਖ ਮੰਤਰੀ ਰਹੇ ਆ, ਉਹਨਾਂ ਦਾ ਵੀ ਨਾਂ ਹੈ।
ਹੂੰ
ਤਿੰਨ ਬੰਦੇ ਸ਼ਾਰਟ ਲਿਸਟ ਕੀਤੇ ਗਏ। ਸ਼ਿਵਰਾਜ ਚੌਹਾਨ ਸਾਹਿਬ, ਜਿਹੜੇ ਫਾਰਮਰ ਮੁੱਖ ਮੰਤਰੀ ਰਹੇ ਆ ਔਰ ਅੱਜ ਕੱਲ੍ਹ ਖੇਤੀਬਾੜੀ ਮਿਨਿਸਟਰ ਵੀ ਕੇਂਦਰ ਦੇ ਵਿੱਚ।
ਹੂੰ
ਇਹ ਤਿੰਨ ਵੱਡੀਆਂ ਸ਼ਖਸੀਅਤਾਂ ਦਾ ਨਾਮ ਆ ਰਿਹਾ ਔਰ ਪਹਿਲੇ ਨੰਬਰਾਂ ਤੇ ਜਿਹੜਾ ਨਾਮ ਆ ਰਿਹਾ ਭੁਪਿੰਦਰ ਯਾਦਵ, ਜਿਹੜੇ ਕਿ ਜਿਹਨਾਂ ਨੇ ਆਪਣਾ ਕਰੀਅਰ ਜਿਹੜਾ ਹੈ ਏ ਬੀ ਪੀ, ਜਿਹੜੀ ਇੱਕ ਬੀਜੇਪੀ ਆਰਐਸਐਸ ਦੀ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਤੋਂ ਸ਼ੁਰੂ ਕੀਤਾ ਤੇ ਨਾਲ ਦੀ ਨਾਲ ਉਹ ਵਕਾ- ਵਕੀਲਾਂ ਦੇ ਵੀ, ਬੀਜੇਪੀ ਦੇ ਅ, ਅਧਿਵਕਤਾ ਸੰਘ ਦੇ ਵੀ ਉਹ ਅਹੁਦੇਦਾਰ ਰਹੇ।
ਜੀ ਜੀ ਹੂੰ ਜੀ ਹੂੰ
ਸੋ ਕਾਫੀ ਲੰਮਾ ਚੌੜਾ ਉਹਨਾਂ ਨੂੰ ਤਜਰਬਾ ਹੈਗਾ। ਸੋ ਤਿੰਨ ਬੰਦਿਆਂ ਦਾ ਨਾਂ ਕਿਸੇ ਮੈਂ ਐਗਜ਼ਾਮਪਲ ਜਿਹੜੀ ਮੈਨੂੰ ਆਪ ਹੀ ਤੁਸੀਂ ਕਿ ਬੀਜੇਪੀ ਵਾਕਈ, no doubt this is written on the wall ਕਿ ਬੀਜੇਪੀ ਇਹਨਾਂ ਨਾਲੋਂ ਕੁਝ ਥੋੜਾ ਜਿਹਾ ਜ਼ਿਆਦਾ ਡਿਸਪਲਿਨਡ ਲੱਗ ਰਹੀ ਹੈ ਮੈਨੂੰ।
ਜੀ ਜੀ, ਬੀਜੇਪੀ ਦੀ ਅਸੀਂ ਗੱਲ ਕਰ ਰਹੇ ਹਾਂ ਤੇ ਉੱਥੇ ਹੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਪੰਜਾਬੀ ਐਕਟਰ ਨੇ ਦਿਲਜੀਤ ਦੋਸਾਂਝ, ਉਹਨਾਂ ਦੀ ਜਿਹੜੀ ਫਿਲਮ ਹੈ ਸਰਦਾਰ ਜੀ ਥ੍ਰੀ, ਜਿਸ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ, ਤੇ ਇਹ ਸਮਰਥਨ ਜਿਹੜਾ ਹੈ ਕਿ ਦਿਲਜੀਤ ਦੋਸਾਂਝ ਦੀ ਸਰਦਾਰ ਜੀ ਫਿਲਮ ਦੀ ਪਪੂਲੈਰਿਟੀ ਦੀ ਆੜ ਵਿੱਚ ਸਿਆਸੀ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਕੁਝ ਹੋਰ ਹੈ?
ਇਹ ਇਹ ਪਿੱਛੇ ਵੀ ਨਾ ਜੀ ਅਹ, ਕਈ ਵਾਰੀ ਆਪਾਂ ਅਦਾਲਤਾਂ 'ਚ ਦੇਖਦੇ ਹਾਂ, ਗੋਸਟ ਪਟੀਸ਼ਨਾਂ ਕਹਿੰਦੇ ਨੇ, ਗੋਸਟ ਮਤਲਬ ਹੁੰਦਾ ਅਸਲ 'ਚ ਕੁਝ ਹੋਰ ਆ ਤੇ ਸਾਹਮਣੇ ਭੂਤ ਨਜ਼ਰ ਆਉਂਦਾ ਹੁੰਦਾ।
ਹੂੰ ਜੀ ਜੀ
ਸੋ ਇਹ ਇਹਦੇ ਮਗਰ ਕਈ ਏਜੰਸੀਆਂ ਹੁੰਦੀਆਂ, ਚਾਹੇ ਉਹ ਸਿਆਸੀ ਬੰਦੇ ਕਹਿ ਲਓ, ਚਾਹੇ ਉਹ ਕੋਈ ਇੰਟਰਨੈਸ਼ਨਲ ਫੰਡਿੰਗ ਵਾਲੇ ਹੁੰਦੇ ਆ।
ਹੂੰ
ਸੋ ਇਸ ਕਰਕੇ ਇਹਨਾਂ ਨੇ ਵਿਰੋਧ ਕੀਤਾ ਸੀ।
ਹੂੰ
ਇੰਡੀਅਨ ਵੈਸਟਰਨ ਸਿਨੇ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਦੀ ਅ, ਹਿੰਦੁਸਤਾਨ ਦੀ ਜਿਹੜੀ ਅ, ਆਪਸ 'ਚ ਇਹਨਾਂ ਦੀ ਯੂਨੀਅਨ ਹੈ, ਉਹ ਕਹਿੰਦੇ ਜੀ ਕਿ ਤੁਸੀਂ ਦਿਲਜੀਤ ਦੋਸਾਂਝ ਨੇ ਇੱਕ ਆਮੀਰਾ ਲੇਡੀ ਹੈਗੀ ਐਕਟਰਸ ਉੱਥੋਂ ਦੀ, ਆਮੀਰਾ, ਉਹਦੇ ਉਹਦੀ ਨਾਲ ਉਹਦੀ ਫਿਲਮ ਆ ਰਹੀ ਹੈਗੀ ਆ ਤੇ ਇਹਨੂੰ ਹਿੰਦੁਸਤਾਨ 'ਚ ਨਾ ਤਾਂ ਲੱਗਣ ਦਿਓ ਤੇ ਨਾਲੇ ਇਹਨੂੰ ਇੱਥੇ ਆਉਣ ਨਾ ਦਿਓ, ਇਹਨੂੰ ਇਹਦੀ ਜਿਹੜੀ ਸਿਟੀਜ਼ਨਸ਼ਿਪ ਹੈ ਇੰਡੀਆ ਦੀ ਦਿਲਜੀਤ ਦੋਸਾਂਝ ਦੀ, ਖਤਮ ਕਰ ਦਿਓ।
ਹੂੰ ਹੂੰ ਹੂੰ
ਸੋ ਪਹਿਲੀ ਗੱਲ ਤਾਂ ਪਤਾ ਨਹੀਂ ਕਿ ਇਹਨਾਂ ਨੂੰ ਕਿਹਨੇ ਰਾਈਟ ਦੇਤਾ, ਜਿਹੜੀ ਐਸੋਸੀਏਸ਼ਨ ਉੱਠ ਕੇ ਵਿਧਾਨ ਪੜ੍ਹਾਉਣ ਲੱਗ ਗਈ ਆ।
ਜੀ
ਦਲਜੀਤ ਦਿਲਜੀਤ ਦੋਸਾਂਝ ਜੀ ਕਿਸੇ ਫਿਲਮ ਨਾਲ ਕੰਮ ਕਰ ਰਿਹਾ ਤੇ ਇਹਨਾਂ ਤੋਂ ਪਰਮਿਸ਼ਨ ਲੈ ਕੇ ਥੋੜੀ ਕਰੂਗਾ।
ਜੀ ਬਿਲਕੁਲ।
ਜੇ ਉਹ ਆਪਣੀ ਮਿਹਨਤ ਨਾਲ ਮੁੰਡਾ ਅੱਗੇ ਨਿਕਲ ਗਿਆ ਜਾਂ ਉਹਨੇ ਇੰਟਰਨੈਸ਼ਨਲ ਨਾਂ ਖੱਟ ਲਿਆ, ਫਿਰ ਇਹਨਾਂ ਨੂੰ ਕੀ ਰਾਈਟ ਮਿਲ ਗਿਆ ਕਿ ਆਰ ਦੇ ਜਿਹੜੀ ਐਸੋਸੀਏਸ਼ਨ ਸਿਨੇ ਇੰਡੀਆ ਵੈਸਟਰਨ ਸਿਨੇ ਐਸੋਸੀਏਸ਼ਨ ਹੈ, ਕੀ ਇਹ ਇੰਡੀਅਨ ਕਨਸਟੀਟਿਊਸ਼ਨ ਤੋਂ ਉੱਤੇ ਹੈ?
ਹੂੰ
ਸੋ ਇਸ ਕਰਕੇ ਪਹਿਲੀ ਗੱਲ ਤਾਂ ਇਹ ਚੀਜ਼ ਠੀਕ ਹੀ ਹੈ ਨਹੀਂ ਗੀ, ਚਾਹੇ ਮੇਰੇ ਨਾਲ ਕਿਸੇ ਪਲੇਟਫਾਰਮ ਤੇ ਆ ਵੀ ਜਾਵੇ ਕੋਈ।
ਹੂੰ ਹੂੰ ਜੀ
ਦੂਜੀ ਗੱਲ ਹੈਗੀ, ਤੁਸੀਂ ਬੀਜੇਪੀ ਨੇ ਇਸ ਚੀਜ਼ ਨੂੰ ਕਨੈਕਟ ਕੀਤਾ ਸੀ ਕਿਉਂਕਿ ਗੱਲ ਬੀਜੇਪੀ ਦੇ ਵਿੱਚ ਹੀ ਚੱਲਦੀ ਪਈ ਸੀਗੀ।
ਜੀ
ਬੀਜੇਪੀ ਨੇ ਇੱਕ ਬੜੇ ਹੀ ਸਮਾਰਟ ਤਰੀਕੇ ਨਾਲ ਇੱਕ ਬਹੁਤ ਪ੍ਰੋਮਿਨੈਂਟ ਬੀਜੇਪੀ ਦੇ ਸਿੱਖ ਲੀਡਰ ਹੈਗੇ ਆਰਪੀ ਸਿੰਘ ਸਾਹਿਬ, ਕਾਫੀ ਜ਼ਿਆਦਾ ਉਹ ਨੈਸ਼ਨਲ ਮੀਡੀਆ ਤੇ ਇੰਟਰਨੈਸ਼ਨਲ ਮੀਡੀਆ ਤੇ ਰਹਿੰਦੇ ਆ।
ਜੀ।
ਸੋ ਉਹਨਾਂ ਨੇ ਕਿਹਾ ਕਿ ਜਿਹੜੇ ਦਲਜੀਤ ਦੋਸਾਂਝ ਆ, ਉਹ ਸਾਡਾ ਨੈਸ਼ਨਲ ਇੱਕ ਹੀਰੋ ਆ, ਬਹੁਤ ਸਾਡਾ ਇੱਕ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਹੋ ਜਿਹਾ ਇੱਕ ਚੰਗਾ ਇੰਟਰਨੈਸ਼ਨਲ ਲੈਵਲ ਦਾ ਲੜਕਾ ਮਿਲਿਆ।
ਹੂੰ
ਸੋ ਇਸ ਕਰਕੇ ਅਸੀਂ ਕਿਸੇ ਕੀਮਤ ਤੇ ਵੀ ਇਹ ਜਿਹੜਾ ਵੀ ਗੱਲ ਕਹਿੰਦਾ ਕਿ ਇਹਦੀ ਸਿਟੀਜ਼ਨਸ਼ਿਪ ਕੈਂਸਲ ਕਰ ਦਿੱਤੀ ਜਾਵੇ, ਹਿੰਦੁਸਤਾਨ ਦੀ ਨਾਗਰਿਕਤਾ ਖਤਮ ਕਰ ਦਿੱਤੀ ਜਾਵੇ, ਅਸੀਂ ਕਿਸੇ ਕੀਮਤ ਨਾਲ ਉਹਨੂੰ ਇੰਡੋਰਸ ਨਹੀਂ ਕਰਦੇ।
ਜੀ
ਅਸੀਂ ਇਸ ਐਸੋਸੀਏਸ਼ਨ ਦੀ ਗੱਲ ਨਾਲ ਸਹਿਮਤ ਨਹੀਂ ਆ। ਪਰ ਇੱਕ ਗੱਲ ਅਸੀਂ ਦਲਜੀਤ ਤੋਂ ਜ਼ਰੂਰ ਚਾਹੁੰਦੇ ਹਾਂ ਕਿ ਇਹ ਜਿਹੜਾ ਹਮਲਾ ਹੋਇਆ ਤੇ ਪਿਕਚਰ ਆਉਣ ਦੀ ਤਿਆਰੀ ਹੋਈ, ਠੀਕ ਪਹਿਲਗਾਮ ਪਹਿਲਗਾਮ ਜੰਮੂ ਕਸ਼ਮੀਰ ਦਾ ਜਿਹੜਾ ਅਟੈਕ ਹੁੰਦਾ, ਉਦੋਂ ਨੇੜੇ ਤੇੜੇ ਇਹ ਫਿਲਮ ਆਉਂਦੀ ਹੈ ਤੇ ਇਹ ਲੋਕਾਂ ਦੇ ਸੈਂਟੀਮੈਂਟ ਨੂੰ ਹਰਟ ਕਰਦੀ ਹੈ।
ਜੀ ਜੀ
ਗੱਲ ਠੀਕ ਵੀ ਹੈ ਮੇਰੇ ਹਿਸਾਬ ਨਾਲ ਕੁਝ।
ਜੀ
ਇੱਕ ਪਾਸੇ ਤਾਂ ਲੜਕੀਆਂ ਦੇ ਘਰ ਵਾਲੇ ਮਾਰਤੇ, ਸਤਾਈ ਅਠਾਈ ਬੰਦੇ ਮਾਰਤੇ, ਲੜਕੀ ਕਰਤੀ ਹੈ, ਵਿਡੋ ਕਰਤੀ ਹੈ, ਤੇ ਉਸ ਤੋਂ ਬਾਅਦ ਉਹ ਇਹਦੇ ਲਟਕੇ ਝਟਕੇ ਕੋਈ ਦੇਖਣਾ ਚਾਹੇਗਾ?
ਹੂੰ ਹੂੰ
ਮੇਰਾ ਖਿਆਲ ਨਹੀਂ। ਜਾਂ ਥੋੜ੍ਹੀ ਦੇਰ ਬਾਅਦ ਕਰ ਲੈਂਦੇ, ਛੇ ਮਹੀਨੇ ਗੱਲ ਠੱਲ ਪੈ ਜਾਂਦੀ, ਫਿਰ ਕਰ ਲੈਂਦੇ।
ਜੀ
ਹਾਲੇ ਤਾਜੇ ਤਾਜੇ ਉਹ ਇੰਡੀਅਨ ਮਰਦੇ ਪਏ ਇੱਥੋਂ ਦੇ ਹਿੰਦੁਸਤਾਨੀ, ਇਹਨਾਂ ਨੂੰ ਫਿਲਮਾਂ ਦੀ ਪਈ ਹੈ, ਥੋੜਾ ਵੇਟ ਕਰਦੇ।
ਹੂੰ
ਚਾਲੀ ਦਿਨ ਤਾਂ ਵੈਸੇ ਹੀ ਇੱਕ ਸ਼ਮਸ਼ਾਨ ਘਾਟ ਘਰਾਂ ਦੇ ਵਿੱਚ ਵੀ ਪਾਠ ਰਖਾ ਦਿੰਦੇ ਆਪਾਂ ਵੀ ਗੜੂ ਦਾ ਵੀ ਆਤਮਾ ਕਿਤੋਂ ਇੱਥੇ ਰਹਿੰਦੀ ਹੈ। ਸੋ ਖੈਰ ਉਹ ਆਪਣੇ ਆਪਣਾ ਐਸਕਿਊ ਲੈਵਲ ਹੈਗਾ, ਸਪਿਰਚੁਅਲ ਕੋਸ਼ੈਂਟ ਕਿੰਨੀ ਕਿੰਨੀ ਹੈ, ਇਹ ਤਾਂ ਪ੍ਰਮਾਤਮਾ ਦੇ ਹੱਥ ਹੀ ਹੁੰਦੀ ਹੈ ਜੀ।
ਜੀ ਜੀ।
ਹਾਂਜੀ,
ਇੱਕ ਚੀਜ਼ ਰਾਜਨੀਤੀ ਵਿੱਚ ਹੋਰ ਦੇਖਣ ਨੂੰ ਮਿਲਦੀ ਕਿ ਜਦੋਂ ਵੀ ਸੱਤਾ ਸਰਕਾਰ ਕੋਈ ਐਕਸ਼ਨ ਲੈਂਦੀ ਹੈ ਤਾਂ ਵਿਰੋਧੀ ਪਾਰਟੀ ਜਿਹੜੀ ਹੈ ਹਮੇਸ਼ਾ ਹੀ ਉਸਦਾ ਵਿਰੋਧ ਕਰਦੀ ਹੈ, ਜਾਂ ਫਿਰ ਕਿਸੇ ਵੀ ਪਾਰਟੀ ਦੇ ਵੱਲੋਂ ਕੋਈ ਨਹੀਂ ਵੀ ਸੱਤਾ ਸਰਕਾਰ ਦੇ ਵਿੱਚ ਹੁੰਦੀ, ਪਰ ਫਿਰ ਵੀ ਜੇ ਕਿਸੇ ਵਿਧਾਇਕ ਦੇ ਤੌਰ ਤੇ ਜਿੱਤਿਆ ਵੀ ਹੁੰਦਾ ਹੈ ਤੇ ਇੱਕ ਦੂਜੇ ਦੇ ਕੰਮਾਂ ਦੇ ਵਿੱਚ ਟਕਰਾਅ ਜ਼ਰੂਰ ਦੇਖਣ ਨੂੰ ਮਿਲਦਾ ਹੈ। ਜੇਕਰ ਸੱਤਾ ਸਰਕਾਰ ਦੀ ਗੱਲ ਕਰੀਏ, ਲੈਂਡ ਪੂਲਿੰਗ ਦੀ ਗੱਲ ਕਰ ਰਹੀ ਹਾਂ ਇੱਥੇ, ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਪਾਲਿਸੀ ਦਾ ਜਿਹੜਾ ਹੈ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ।
ਬਿਲਕੁਲ ਤੁਹਾਡੀ ਕਰੈਕਟ ਹੈਗੀ ਇਨਫੋਰਮੇਸ਼ਨ, ਬਿਲਕੁਲ ਸਹੀ ਆ। ਹੁਣ ਵਿਰੋਧ ਵਿਰੋਧ ਸਿਰਫ ਵਿਰੋਧ ਕਰਨ ਵਾਸਤੇ ਨਹੀਂ ਨਾ ਹੋਣਾ ਚਾਹੀਦਾ।
ਹੂੰ
ਤੁਸੀਂ ਕਿਸੇ ਅਮੀਰ ਘਰ 'ਚ ਜੰਮ ਗਏ, ਮੈਂ ਕਿਸੇ ਮੱਧਮ ਘਰ 'ਚ ਜੰਮ ਗਿਆ, ਹੁਣ ਮੇਰਾ ਮਤਲਬ ਮੈਂ ਤੁਹਾਨੂੰ ਜੀਣ ਨਹੀਂ ਨਾ ਦੇਵਾਂ। ਜਾਂ ਤੁਸੀਂ ਕਿਤੇ ਬੜੇ ਖੂਬਸੂਰਤ ਸ਼ਕਲ ਦੇ ਹੋਗੇ, ਮੇਰਾ ਮੈਂ ਥੋੜ੍ਹਾ ਜਿਹਾ ਖੂਬਸੂਰਤ ਨਾ ਹੋਇਆ, ਮੈਂ ਤੁਹਾਨੂੰ ਜੀਣ, ਤੁਸੀਂ ਮੈਨੂੰ ਜੀਣ ਨਹੀਂ ਦਿਓਗੇ, ਇਹੋ ਜਿਹੀਆਂ ਗੱਲਾਂ ਥੋੜ੍ਹੀ ਹੋ ਸਕਦੀਆਂ।
ਹੂੰ ਬਿਲਕੁਲ
ਤੁਸੀਂ ਮੁੱਦੇ ਨੂੰ ਮੁੱਦੇ ਦੀ ਤਰ੍ਹਾਂ ਹੈਲਦੀ ਤਰੀਕੇ ਨਾਲ ਲਓ।
ਜੀ।
ਜਿਹੜੇ ਉੱਥੇ ਉੜੀਸਾ ਦਾ ਨਾਂ ਤੁਸੀਂ ਸੁਣਿਆ ਹੋਣਾ, ਉੱਥੋਂ ਦੇ ਵੀ ਮੁੱਖ ਮੰਤਰੀ ਰਹੇ ਆ ਨਵੀਨ ਪਟਨਾਇਕ ਸਾਹਿਬ, ਅੱਜ ਵੀ ਉਹਨਾਂ ਦੀ ਸਟੇਟਮੈਂਟ ਆਉਂਦੀ। ਮੁੱਦੇ ਦੀ ਗੱਲ ਕਰੋ ਨਾ ਕੋਈ।
ਹੂੰ
ਤੁਸੀਂ ਇਹ ਦੇਖੋ ਤੁਹਾਡੇ ਰਾਜ ਦੇ ਵਿੱਚ ਕਿੰਨੇ ਹਜ਼ਾਰ ਗੈਰ ਕਾਨੂੰਨੀ ਕਲੋਨੀਆਂ ਬਣੀਆਂ, ਕਿਥੇ ਨੂੰ ਦੱਸਿਆ ਤੁਸੀਂ?
ਬਿਲਕੁਲ।
ਹਾਲਾਂਕਿ ਤੁਸੀਂ ਬਾਅਦ ਚੋਂ ਠੀਕ ਕਰਨ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਪੂਰੀ ਤਰ੍ਹਾਂ ਠੀਕ ਨਹੀਂ ਆ।
ਹੂੰ ਜੀ।
ਤੁਹਾਡੇ ਜਿਹੜੇ ਰਿਸ਼ਤੇਦਾਰ ਰਾਈਵਲਸ ਹੈਗੇ ਕਾਂਗਰਸ ਪਾਰਟੀ ਦੇ, ਕੀ ਉਹਨਾਂ ਦੇ ਰਾਜ 'ਚ ਨਹੀਂ ਬਣੀਆਂ ਗੈਰ ਕਾਨੂੰਨੀ ਕਲੋਨੀਆਂ?
ਹੂੰ ਜੀ।
ਕੀ ਬੀਜੇਪੀ ਦੇ ਰਾਜ 'ਚ ਗੈਰ ਕਾਨੂੰਨੀ ਕਲੋਨੀਆਂ ਨਹੀਂ ਬਣੀਆਂ?
ਜੀ।
ਅੱਜ ਵੀ ਦਿੱਲੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਗੈਰ ਕਾਨੂੰਨੀ ਕਲੋਨੀਆਂ ਹੈ ਕਲੋਨੀਆਂ। ਸੋ ਇਸ ਕਰਕੇ ਪਹਿਲਾਂ ਪ੍ਰੀਚ ਕਰਨ ਤੋਂ ਪਹਿਲਾਂ ਆਪ ਵੀ ਦੇਖ ਲੈਣਾ ਚਾਹੀਦਾ ਕਿ ਤੁਹਾਡੇ ਰਾਜਾਂ ਦੇ ਵਿੱਚ ਲੀਡਰਾਂ ਨੇ ਤੇ ਅਫਸਰਾਂ ਨੇ ਤੇ ਜਿਹੜੇ ਹੋਰ ਜਿਹੜੇ ਤੇ ਕਾਲੇ ਪੈਸੇ ਵਾਲੇ ਨੇ ਕਿੰਨੀਆਂ ਕਲੋਨੀਆਂ ਬਣਾਈਆਂ ਸੀ।
ਜੀ ਜੀ
ਹਾਲੇ ਜੇ ਇਹਨਾਂ ਨੂੰ ਇਹ ਤੋਂ ਲੈਂਡ ਪੂਲਿੰਗ ਇੱਕ ਸੌ ਅਠਵੰਜਾ ਪਿੰਡਾਂ ਦੀ ਦਸ ਆਪਣਾ ਇੱਕ ਸੌ ਅਠਵੰਜਾ ਪਿੰਡਾਂ ਦੀ ਚੌਵੀ ਹਜ਼ਾਰ ਏਕੜ ਜਗ੍ਹਾ ਐਕਵਾਇਰ ਜਿਹੜੇ ਨੇ ਪ੍ਰਪੋਜ਼ਲ ਰੱਖਿਆ ਕਿ ਇਹਨੂੰ ਅਸੀਂ ਪਲਾਨ ਤਰੀਕੇ ਨਾਲ ਆਬਾਦ ਕਰਾਂਗੇ ਤਾਂ ਕਿ ਗੈਰ ਕਾਨੂੰਨੀ ਜਿਹੜੀਆਂ ਰਿਹਾਇਸ਼ੀ ਤੇ ਇੰਡਸਟਰੀਅਲ ਤੇ ਇੰਸਟੀਟਿਊਸ਼ਨਲ ਕਲੋਨੀਆਂ ਤੇ ਠੱਲ ਪਾਈ ਜਾ ਸਕੇ।
ਜੀ
ਜੇ ਇਹਦੇ 'ਚ ਕੋਈ ਤੁਹਾਨੂੰ ਲੱਗਦਾ, why don't you go to High Court and Supreme Court? ਉੱਥੇ ਵੀ ਜਾਓ, ਉਹ ਸੜਕਾਂ ਤੇ ਲੋਕਾਂ ਨੂੰ ਵੀ ਆਉਣ ਦਿਓ।
ਜੀ
ਜੇ ਕਿਸਾਨ ਤਾਂ ਮੇਰੀ ਇਨਫੋਰਮੇਸ਼ਨ ਤੱਕ ਕਾਫੀ ਕਿਸਾਨ ਖੁਸ਼ ਹੈਗੇ ਆ। ਹਾਲਾਂਕਿ ਇਹਨਾਂ ਨੇ ਦਲੀਲ ਦਿੱਤੀ ਹੈ ਕਿ ਜਿਹੜੀ ਜਿਹੜੀ ਜ਼ਮੀਨ ਲੋਕਾਂ ਦੀ ਐਕਵਾਇਰ ਕੀਤੀ ਜਾ ਰਹੀ ਹੈ, ਇਹ ਪੂਡਾ ਕਾਨੂੰਨ ਦੇ ਤਹਿਤ ਕਰ ਰਹੇ ਆ, ਔਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਇਹ ਤੁਸੀਂ ਕਰੋ ਜਿਹੜਾ ਰਾਹੁਲ ਗਾਂਧੀ ਨੇ ਕਾਨੂੰਨ ਲਿਆਂਦਾ ਸੀਗਾ ਉੱਨੀ ਲੈਂਡ ਐਕੁਜੀਸ਼ਨ ਐਕਟ ਉੱਨੀ ਸੌ ਤੇਰਾਂ।
ਹੂੰ
ਹੁਣ ਆਪਾਂ ਲੋਕਾਂ ਨੂੰ ਇਹ ਵੀ ਦੱਸ ਦਈਏ ਕਿ ਹਿੰਦੁਸਤਾਨ 'ਚ ਅਠਾਰਾਂ ਸੌ ਚੁਰਾਨਵੇਂ ਤੋਂ ਬਾਅਦ ਕੋਈ ਕਾਨੂੰਨ ਹੀ ਨਹੀਂ ਆਏ ਸੀ ਲੈਂਡ ਐਕਵਾਇਰ ਕਰਨ ਦੇ। ਉਹ ਅੰਗਰੇਜ਼ਾਂ ਦੇ, ਅੰਗਰੇਜ਼ ਤਾਂ ਉੱਨੀ ਸੌ ਸੰਤਾਲੀ ਤੇ ਗਏ ਸੀ ਨਾ ਪੰਜਾਹ 'ਚ, ਉਸ ਤੋਂ ਪਹਿਲਾਂ ਦੇ ਉਹ ਕਾਨੂੰਨ ਅੱਜ ਵੀ ਲਾਗੂ ਸੀ।
ਜੀ
ਇਹ ਤਾਂ ਮਾੜਾ ਮੋਟਾ ਕ੍ਰੈਡਿਟ ਰਾਹੁਲ ਗਾਂਧੀ ਨੂੰ ਤੇ ਉਹਦੀ ਪਾਰਟੀ ਨੂੰ ਜਾਂਦਾ, ਜਿਹਨੇ ਕਿਸਾਨਾਂ ਦੇ ਹੱਕ 'ਚ ਇਹ ਕਾਨੂੰਨ ਲਿਆਂਦਾ ਔਰ ਜਿਹਦੀ ਜਿਹੜੀ ਆ ਫੇਵਰ ਹੈ ਸ਼੍ਰੋਮਣੀ ਅਕਾਲੀ ਦਲ ਅੱਜ ਕਰ ਰਿਹਾ।
ਹੂੰ ਸਰ, ਰਾਜਨੀਤੀ ਦੇ ਵਿਚਕਾਰ ਕੀ ਕੁਝ ਹੋ ਰਿਹਾ, ਹਰ ਪਾਸੇ ਇੱਕ ਦੂਜੇ ਦਾ ਵਿਰੋਧ ਕਰਨਾ, ਪ੍ਰੋਟੈਸਟ ਕਰਨਾ ਜਾਂ ਫਿਰ ਜੋ ਵੀ ਸਿਆਸੀ ਚੀਜ਼ਾਂ ਵਾਪਰਦੀਆਂ ਨੇ, ਅਜਿਹੇ ਦੇ ਵਿਚਕਾਰ ਜਦੋਂ ਕੁਝ ਅਜਿਹੀਆਂ ਵੀ ਖਬਰਾਂ ਆ ਜਾਂਦੀਆਂ ਨੇ ਜਿਸ ਨੂੰ ਸੁਣ ਕੇ ਬੜਾ ਸਕੂਨ ਵੀ ਮਿਲਦਾ ਤੇ ਮਾਣ ਵੀ ਮਹਿਸੂਸ ਹੁੰਦਾ ਹੈ ਕਿ ਜਿੱਥੇ ਉਮਰ ਅੰਕੜੇ ਗਿਣਦੀਆਂ ਨੇ, ਪਰ ਇੱਕ ਛੋਟਾ ਬੱਚਾ ਮਹਿਜ ਸਾਢੇ ਛੇ ਸਾਲ ਦਾ ਜਿਸਨੇ ਇੱਕ ਵੱਡਾ ਮੁਕਾਮ ਹਾਸਲ ਕਰਕੇ ਹਰ ਇੱਕ ਦਾ ਦਿਲ ਜਿੱਤ ਲਿਆ ਹੈ।
ਜੀ ਜੀ ਜੀ
ਬੜੀ ਮਾਣ ਵਾਲੀ ਗੱਲ ਹੈ ਕਿ ਯੂਰਪ ਦੇ ਵਿੱਚ ਉਸਨੇ ਲਗਭਗ ਅਠਾਰਾਂ ਹਜ਼ਾਰ ਪੰਜ ਸੌ ਦਸ ਫੁੱਟ ਦੀ ਜਿਹੜੀ ਉਚਾਈ ਤੇ ਚੜ੍ਹ ਕੇ ਇੱਕ ਵਾਰ ਮਾਣ ਵਧਾਇਆ।
ਇਹ ਮੈਂ ਆਪ ਮੈਂ ਬੜਾ ਖੁਸ਼ ਵੀ ਸੀਗਾ ਔਰ ਹੈਰਾਨ ਵੀ ਸੀਗਾ ਇਹਦੀ ਪਰਵਰਿਸ਼ ਤੇ ਕਿ ਧੰਨ ਹੈ ਇਹਦਾ ਫਾਦਰ ਮਦਰ ਕਿ ਜਿਨ੍ਹਾਂ ਨੇ ਬੱਚੇ ਦੇ ਫਾਊਂਡੇਸ਼ਨ ਇੰਨੀ ਵਧੀਆ ਰੱਖ ਰਹੇ ਹੋ, ਬਜਾਏ ਕਿ ਆਪਾਂ ਇਹ ਵੀ ਦੇਖਦੇ ਆ ਕਿ ਆਪਾਂ ਗਾਣਿਆਂ ਦੇ ਵਿੱਚ ਆਪਣੇ ਬੱਚੇ ਨੂੰ ਬੰਦੂਕਾਂ ਫੜਾ ਕੇ ਰੀਲਾਂ ਬਣਾਉਂਦੇ ਲੋਕ।
ਜੀ ਹੂੰ
ਇਹ ਕਿੰਨਾ ਵਧੀਆ ਬੱਚੇ ਨੂੰ ਕਿਸ ਕਿੰਨੇ ਵਧੀਆ ਟਰੈਕ ਤੇ ਲੈ ਕੇ ਜਾ ਰਹੇ ਆ।
ਹੂੰ ਬਿਲਕੁਲ।
ਇਹ ਅੰਗਦਵੀਰ ਬੱਚੇ ਦਾ ਨਾਂ ਹੈ, ਛੇ ਸਾਢੇ ਛੇ ਸਾਲ, ਬਾਕੀ ਠੀਕ ਆ ਗੱਲ ਤੁਹਾਡੀ।
ਹੂੰ
ਇਹਦੀ ਏਜ ਹੈਗੀ ਔਰ ਰੋਪੜ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ।
ਹੂੰ
ਤੇ ਇਹ ਇਹ ਵੀਹ ਜੂਨ ਨੂੰ ਇਹਨੇ ਚੜ੍ਹਾਈ ਸ਼ੁਰੂ ਕਰਤੀ ਸੀਗੀ ਆਪਣਾ ਐਲਬਸ ਮਾਊਂਟ ਐਲਬਰਸ ਦੀ, ਜਿਹੜੀ ਕਿ ਇੱਕ ਜੁਆਇੰਟ ਪੀਕ, ਹਾਈਐਸਟ ਪੀਕ ਹੈ।
ਹੂੰ ਜੀ।
ਯੂਰਪ ਤੇ ਰਸ਼ੀਆ ਤੁਹਾਨੂੰ ਪਤਾ ਨਾਲ ਨਾਲ ਹੀ ਲੱਗਦੇ ਹੈਗੇ, ਤੇ ਉੱਥੇ ਇਹਨੇ ਚੜ੍ਹਾਈ ਕੀਤੀ ਤੇ ਅਠਾਈ ਜਿਹੜੀ ਹੈ ਜੂਨ ਨੂੰ ਇਹ ਆਪਣੀ ਚੜ੍ਹਾਈ ਪੂਰੀ ਕਰ ਗਿਆ ਸੀ।
ਜੀ ਹੂੰ
ਫਿਰ ਇਹਨੇ ਉੱਥੋਂ ਫੋਟੋਆਂ ਖਿੱਚ ਕੇ ਤੇ ਤਾਂ ਜਦੋਂ ਇਹਨੇ ਪੂਰੀ ਆਪਣਾ ਟੀਚਾ ਪੂਰਾ ਮਿੱਥ ਲਿਆ, ਇਹਦੇ ਫਾਦਰ ਵੀ ਸੁਖਮਿੰਦਰ ਸਿੰਘ ਸੀ ਔਰ ਨਾਲ ਇਹਦੇ ਵਿਕਰਮ ਸਿੰਘ ਘੁੰਮਣ, ਜਿਨ੍ਹਾਂ ਨੇ ਇਹਦੀ ਕਾਫੀ ਸਾਲਾਂ ਤੋਂ ਟ੍ਰੇਨਿੰਗ ਦੇ ਰਹੇ ਹੈਗੇ, ਇਹਨਾਂ ਦੇ ਮੈਂਟਰ ਹੈਗੇ ਆ। ਤੇ ਇਹ ਇੱਕ ਗੱਲ ਹੋਰ ਕਾਬਿਲੇ ਜ਼ਿਕਰ ਹੈ ਕਿ ਇਹ ਅੰਗਦ ਵੀਰ ਨੇ ਇੱਕ ਸਾਲ ਪਹਿਲਾਂ ਅਫਰੀਕਾ ਦੀ ਸਭ ਤੋਂ ਜਿਹੜੀ ਉੱਚੀ ਚੋਟੀ ਸੀ, ਉਹ ਵੀ ਸਰ ਕਰ ਲਈ ਸੀ।
ਹੂੰ
ਉਹ ਏਸ਼ੀਆ ਦਾ ਪਹਿਲਾ ਬੱਚਾ ਬਣ ਗਿਆ ਸੀਗਾ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ ਯੂਰਪ ਔਰ ਰਸ਼ੀਆ ਦੀ ਸਭ ਤੋਂ ਉੱਚੀ ਜਿਹੜੀ ਐਲਬਰਸ, ਮਾਊਂਟ ਐਲਬਰਸ ਹੈ। ਵੈਸੇ ਤਾਂ ਉਹ ਇਹ ਮੰਨਦੇ ਆਪਾਂ ਤਾਂ ਬਚਪਨ ਤੋਂ ਇਹੀ ਸੁਣਦੇ ਮਾਊਂਟ ਐਵਰੈਸਟ, ਮਾਊਂਟ ਐਵਰੈਸਟ, ਲੇਕਿਨ ਇਸ ਬੱਚੇ ਨੇ, ਅੰਗਦ ਵੀਰ ਨੇ ਇਹ ਆਪਣਾ ਨਾਂ ਬਹੁਤ ਸਾਰੇ ਵਰਲਡ 'ਚ ਇਸ ਗੱਲ ਲਈ ਛਾ ਗਿਆ ਕਿ ਇਹ ਛੋਟੀ ਉਮਰ ਦੇ ਵਿੱਚ, ਸਾਢੇ ਛੇ ਸਾਲ ਦੇ ਕਰੀਬ ਕਰੀਬ ਇਹਦੀ ਏਜ ਹੈ, ਦੂਜੀ ਕਲਾਸ ਦਾ ਇਹ ਸਟੂਡੈਂਟ ਹੈ ਤੇ ਇਹਨੇ ਸਾਰੇ ਪੰਜਾਬ ਦਾ, ਸਾਰੇ ਇੰਡੀਆ ਦਾ ਤੇ ਸਾਰੀ ਸਿੱਖ ਕੌਮ ਦਾ ਨਾਂ ਚੰਗਾ ਉੱਚਾ ਕੀਤਾ ਔਰ ਹਜ਼ਾਰਾਂ ਫੁੱਟ ਦੀ ਉਚਾਈ ਇਹਨੇ ਪੂਰੀ ਟ੍ਰੇਨਿੰਗ ਨਾਲ ਆਪਣੇ ਚੰਗੇ ਪਾਸੇ, ਔਰ ਅੱਜ ਹੀ ਦੀ ਸਪਿਰਿਟ ਇੰਨੀ ਚੰਗੀ ਬਣਾ ਦਿੱਤੀ ਗਈ ਹੈ, ਕੱਲ ਨੂੰ ਇਹ ਕਿਤੇ ਸਪੇਸ 'ਚ ਵੀ ਜਾ ਸਕਦਾ ਜਾਂ ਕੁਝ ਹੋਰ ਵੀ ਇਨੋਵੇਟਿਵ ਕੰਮ ਬੱਚਾ ਕਰ ਸਕਦਾ।
ਹੂੰ ਇਹਦੇ ਨਾਲ ਹੀ ਗੱਲ ਕਰਨਾ ਚਾਹਾਂਗੀ ਅਗਲੀ ਖਬਰ ਦੇ ਉੱਤੇ, ਕਿਤੇ ਨਾ ਕਿਤੇ ਮੰਦਭਾਗੀ ਖਬਰ ਵੀ ਕਹਿ ਸਕਦੇ ਹਾਂ, ਕਿਉਂਕਿ ਡਾਕਟਰਸ ਜਿਹੜੇ ਨੇ, ਜੋ ਰੱਬ ਦਾ ਰੂਪ ਕਿਹਾ ਜਾਂਦਾ ਹੈ, ਜਿਸ ਨੂੰ ਹਰ ਇੱਕ ਜਿਹੜਾ ਮਰੀਜ਼ ਹੁੰਦਾ ਜਾਂ ਕਿਸੇ ਵਿਅਕਤੀ ਜਦੋਂ ਡਾਕਟਰ ਕੋਲ ਹਸਪੀਟਲ 'ਚ ਪਹੁੰਚਦਾ ਹੈ ਤਾਂ ਉਸ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ, ਪਰ ਬਠਿੰਡਾ ਦੇ ਵਿਚਕਾਰ ਇੱਕ ਅਜਿਹਾ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਆਈਐਮਏ ਜਿਹੜੇ ਡਾਕਟਰਸ ਨੇ ਉਹਨਾਂ ਨੇ ਇਲਾਜ ਦੇਣ ਤੋਂ ਉੱਥੇ ਮਨਾ ਕਰ ਦਿੱਤਾ ਹੈ।
ਹਾਂਜੀ, ਇਹ ਇੱਕ ਸੈਂਸਿਟਿਵ ਗੱਲ ਹੈਗੀ ਹੈ। ਆਪਾਂ ਕਹਿ ਦਿੰਦੇ ਆ mob mob is having less brain.
ਹੂੰ
ਜਦੋਂ ਕਿਸੇ ਦੇ ਮਗਰ ਭੀੜ ਤੰਤਰ ਹੁੰਦਾ, ਜਦੋਂ ਕਿਸੇ ਦੀ ਪੈਂਦੀ ਹੈ ਨਾ, ਉਦੋਂ ਕੋਈ ਕਾਨੂੰਨ ਯਾਦ ਨਹੀਂ ਰੱਖਦੇ, ਉਹ ਕਹਿੰਦੇ ਮਾਰੋ ਮਾਰੋ ਮਾਰੋ।
ਜੀ।
ਸੋ ਇਹ ਕੁਝ ਦਿਨ ਪਹਿਲਾਂ ਹੀ ਇੱਕ ਡਾਕਟਰ ਸਾਹਿਬ ਜਿਹੜੇ ਯੂਪੀ ਨੂੰ ਬਿਲੋਂਗ ਕਰਦੇ ਸੀ ਕਿ ਪੋਸਟਡ ਇੱਥੇ ਸੀਗੇ ਤੇ ਉਹਨਾਂ ਦੀ ਡਿਊਟੀ ਕਿਤੇ ਹਸਪਤਾਲ 'ਚ ਲੱਗੀ ਹੋਈ ਸੀਗੀ ਤੇ ਦੋ ਬੰਦਿਆਂ ਦਾ ਉੱਥੇ ਇੱਕ ਪਿੰਡ ਸੂਚ ਦੇ ਵਿੱਚ ਐਕਸੀਡੈਂਟ ਹੁੰਦਾ ਤੇ ਉਹਨਾਂ ਨੂੰ ਹਸਪਤਾਲ 'ਚ ਲੈ ਆਂਦੇ ਇੱਕ ਬੰਦੇ ਨੂੰ।
ਹੂੰ ਜੀ,
ਇੱਕ ਬੰਦਾ ਜ਼ਿਆਦਾ ਫੱਟੜ ਹੁੰਦਾ, ਉਹਦੀ ਜਾਨ ਨਹੀਂ ਬਚਦੀ।
ਹੂੰ
ਜਾਨ ਨਹੀਂ ਬਚੀ ਤੇ ਉੱਥੇ ਪਿੰਡਾਂ ਦੇ ਲੋਕਾਂ ਨੇ ਇਕੱਠਾ ਹੋ ਕੇ ਡਾਕਟਰ ਦਾ ਕਸੂਰ ਕੱਢਤਾ, ਕੁੱਟ-ਕੁੱਟ ਕੇ ਡਾਕਟਰ ਨੂੰ ਉਹਦੀ ਫਿਜ਼ੀਕਲ ਕੰਡੀਸ਼ਨ ਮਾੜੀ ਕਰਤੀ।
ਹੂੰ
ਹਾਲਾਂਕਿ ਡਾਕਟਰ ਦੀ ਜਾਨ ਤਾਂ ਬਚ ਗਈ, ਲੇਕਿਨ ਇੱਕ ਜਦੋਂ ਬੰਦਾ ਡਾਕਟਰ ਦੇ ਡਾਕਟਰ ਬੇਸਿਕਲੀ ਇੱਕ ਨਾ ਵਾਇਲੈਂਸ ਨੇਚਰ ਦਾ ਬੰਦਾ ਨਹੀਂ ਹੁੰਦਾ, ਉਹਨੇ ਕੋਈ ਰੈਸਲਿੰਗ ਦੇ ਕੋਰਸ ਨਹੀਂ ਕੀਤੇ ਹੁੰਦੇ ਵੀ ਕਿਰਪਾਨਾਂ ਘੁਮਾਵੇ ਜਾਂ ਹੋਰ ਕੋਈ ਗੋਲੀਆਂ ਚਲਾਵੇ।
ਜੀ, ਜੀ ਬਿਲਕੁਲ ਜੀ
ਬੇਸਿਕਲੀ ਉਹਦੀ ਪੜ੍ਹਾਈ ਸੈਂਸਿਟੀਵਿਟੀ ਵਾਲੀ ਹੁੰਦੀ ਹੈ ਤੇ ਉਹਨੂੰ ਜਦੋਂ ਮਾਰਿਆ ਗਿਆ ਫਿਰ ਆਈਐਮਏ, ਮੈਨੂੰ ਆਪ ਹੀ ਤੁਸੀਂ ਦੱਸਦੇ ਰਹਿੰਦੇ ਹੋ ਕਿ ਆਈਐਮਏ ਸਾਰੇ ਇੰਡੀਆ ਲੈਵਲ ਦੀ ਮੈਡੀਕਲ ਐਸੋਸੀਏਸ਼ਨ ਹੈ, ਈਵਨ ਯੂ ਐਸ ਏ ਦੀ ਵੀ ਇਹਨਾਂ ਦੀ ਐਸੋਸੀਏਸ਼ਨ ਡਾਕਟਰਾਂ ਦੀ ਹੁੰਦੀ ਆ।
ਜੀ
ਸੋ ਆਈਐਮਏ ਲੁਧਿਆਣਾ, ਆਈਐਮਏ ਪੰਜਾਬ ਬ੍ਰਾਂਚ ਜਿਹੜੀ ਹੈਗੀ ਆ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹ ਬਠਿੰਡੇ ਦੀ ਹੈਗੇ ਆ ਡਾਕਟਰ ਰਿਤੇਸ਼ ਛਾਬੜਾ ਸਾਹਿਬ, ਕਿਉਂਕਿ ਖੁਦ ਉਹ ਬਠਿੰਡੇ ਨੂੰ ਬਿਲੋਂਗ ਕਰਦੇ, ਉਹਨਾਂ ਦੇ ਆਪਣੇ ਨਰਸਿੰਗ ਹੋਮ ਵੀ ਹੈਗੇ ਆ।
ਜੀ,
ਔਰ ਉਹਨਾਂ ਨੇ ਫਿਰ ਇੱਕ ਐਜ਼ ਏ ਪ੍ਰੋਟੈਸਟ ਸੂਚੀ ਪਿੰਡ ਤੇ ਮੰਡੀ ਕਲਾਂ ਪਿੰਡ ਦੇ ਵਿੱਚ ਉੱਥੇ ਡਿਕਲੇਅਰ ਕਰਤਾ, ਅਸੀਂ ਇੱਥੇ ਕੋਈ ਸਰਵਿਸ ਕਿਸੇ ਨੂੰ ਨਹੀਂ ਦੇਣੀ।
ਹੂੰ
ਜੇ ਅਸੀਂ ਨਹੀਂ ਅਸੀਂ ਅਸੀਂ ਮਰ ਗਏ ਤਾਂ ਫਿਰ ਕਰਾਂਗੇ ਕੀ?
ਜੀ।
ਕਿਉਂਕਿ ਵੈਸੇ ਡਿਊਟੀ ਪੁਲਿਸ ਦੀ ਬਣਦੀ ਸੀਗੀ ਜਾਂ ਮਿਨਿਸਟਰਾਂ ਦੀ ਬਣਦੀ ਸੀ ਡਾਕਟਰਾਂ ਦੀ ਜਾਨ ਮਾਲ ਨੂੰ ਸੇਵ ਕਰਨ।
ਜੀ।
ਜੇ ਉੱਥੇ ਪੰਚਾਇਤਾਂ ਆਪ ਹੀ ਅੱਗੇ ਆ ਜਾਂਦੀਆਂ ਤੇ ਜ਼ਿਆਦਾ ਵਧੀਆ ਮੈਸੇਜ ਜਾਣਾ ਸੀ, ਬਜਾਏ ਇਹਦੇ ਕਿ ਆਮ ਲੋਕਾਂ ਦਾ ਤੇ ਆਈਐਮਏ ਦਾ ਆਪਸ ਕਨਫਲਿਕਟ ਨਾ ਨਾ ਵੱਧਦਾ।
ਹੂੰ ਹੂੰ
ਫਿਲਹਾਲ ਇਹਨਾਂ ਦਾ as a protest I M A ਵੱਲੋਂ ਇਹ ਕੁਝ ਪਿੰਡਾਂ ਨੂੰ ਜਿਹੜੀ ਇਹਨਾਂ ਨੇ ਫੈਸਿਲਿਟੀ, ਮੈਡੀਕਲ ਸਹੂਲਤ ਦੇਣੀ ਬੰਦ ਕਰਤੀ ਹੈ।
ਜੀ। ਇਸ ਤੋਂ ਬਾਅਦ ਗੱਲ ਕਰਨਾ ਚਾਹਾਂਗੇ ਕਿ ਹਰ ਖਬਰ ਠੀਕ ਹੈ, ਜ਼ਰੂਰੀ ਹੈ, ਲੇਕਿਨ ਸਭ ਤੋਂ ਅਹਿਮ ਸਵਾਲ ਹੈ ਜਿਹੜਾ ਕਿ ਟੈਕਸਾਂ ਦੀ ਚੋਰੀ ਕਰਨਾ ਬਹੁਤ ਜ਼ਿਆਦਾ ਫੀਲ ਹੁੰਦਾ ਹੈ, ਮਹਿਸੂਸ ਹੁੰਦਾ ਹੈ ਕਿ ਅਸੀਂ ਕਿੰਨ ਲੋਕੀ ਕਿੰਨੀਆਂ ਕਮਾਈਆਂ ਕਰਦੇ ਨੇ, ਜਿਹਦਾ ਕੁਝ ਹਿੱਸਾ ਜਿਹੜਾ ਆ, ਸ਼ਾਇਦ ਮੈਂ ਕੁਝ ਕਹਿ ਰਹੀ ਸ਼ਾਇਦ ਜ਼ਿਆਦਾ ਹੀ ਹੋ ਸਕਦਾ ਹੈ, ਜੋ ਕਿ ਸਰਕਾਰ ਨੂੰ ਜਾਂਦਾ, ਉਹਨਾਂ ਆਮ ਜਨਤਾ ਦੀ ਜੇਬ ਦੀ ਜਿਹੜਾ ਕੁਝ ਹਿੱਸਾ ਹੈਗਾ, ਠੀਕ ਹੈ। ਤੇ ਜੀਐਸਟੀ ਦੇ ਵਿਚਕਾਰ ਜਿਹੜੇ ਵੱਡੇ ਵੱਡੇ ਘਪਲੇ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਆਖਿਰ ਘਪਲਿਆਂ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ?
ਜੀ।
ਆਏ ਦਿਨ ਅਜਿਹੀਆਂ ਖਬਰਾਂ ਆ ਜਾਂਦੀਆਂ ਨੇ ਕਿ ਆਹ ਘਪਲਾ ਹੋ ਗਿਆ, ਕਦੀ ਕਿਸੇ ਨੇ ਕੋਈ ਘਪਲੇ ਕੀਤੇ ਹੈ।
ਕਈ ਤਾਂ ਜੀ ਕਾਰਪੇਟ 'ਚ ਹੀ ਦਬੀਆਂ ਰਹਿ ਜਾਂਦੀਆਂ। ਔਰ ਮੇਰਾ ਨਹੀਂ ਹਿਸਾਬ ਜਿਹੜਾ ਹਰ ਚੀਜ਼ ਦਾ ਇੰਸਪੈਕਟਰ ਹੁੰਦਾ, ਜਿੱਦਾਂ ਆਪਾਂ ਕਹਿੰਦੇ ਨੇ ਜੀ ਡਰੱਗ ਇੰਸਪੈਕਟਰ ਆ, ਆਲਾ ਜੀ ਪੁਲਿਸ ਇੰਸਪੈਕਟਰ ਆ, ਇਹ ਟੈਕਸ ਦਾ ਇੰਸਪੈਕਟਰ ਆ, ਇਹ ਸੇਲ ਟੈਕਸ ਦਾ ਇੰਸਪੈਕਟਰ ਆ, ਇਹ ਹੋਰ ਇੰਸਪੈਕਟਰ ਆ, ਹਜ਼ਾਰਾਂ ਤਰ੍ਹਾਂ ਦੇ ਇੱਥੇ ਇੰਸਪੈਕਟਰ ਹੈਗੇ ਆ।
ਹੂੰ ਹੂੰ ਜੀ।
ਸੋ ਇਸ ਕਰਕੇ ਇਹ ਵੀ ਇੱਕ ਤਰ੍ਹਾਂ ਦੀ ਆਪਣੀ ਲੁਧਿਆਣੇ ਦੇ ਆ, ਲੁਧਿਆਣੇ ਦਾ ਬੰਦਾ ਸੀ ਸਰਬਜੀਤ ਸਿੰਘ।
ਜੀ।
ਇਹ ਪਿਛਲੇ ਕਈ ਸਾਲਾਂ ਤੋਂ ਇਹ ਰੈਕਟ ਚਲਾ ਰਿਹਾ ਸੀਗਾ। ਇਹਨੇ ਪੌਣੇ ਨੌ ਕਰੋੜ ਪੌਣੇ ਨੌ ਸੌ ਕਰੋੜ ਦੀਆਂ ਟ੍ਰਾਂਜੈਕਸ਼ਨਾਂ ਕਰਤੀਆਂ ਫੇਕ। ਹੁਣ ਉਹ ਕੀਤੀਆਂ ਕਿਵੇਂ? ਜੋ ਗਰੀਬ ਗੁਰਬਾ ਜਿਹੜਾ ਸੌ ਦੋ ਸੌ ਕਮਾਉਣ ਵਾਲਾ, ਜਿਹਦਾ ਆਧਾਰ ਕਾਰਡ ਬਣਿਆ, ਉਹਦੀ ਫੋਟੋ ਲੱਗੀ, ਉਹਦਾ ਬੈਂਕ ਖਾਤਾ ਖਾਤਾ ਖੁਲਾਉਂਦਾ ਸੀ, ਉਦੋਂ ਉਹ ਅਖਤਿਆਰ ਲੈ ਲੈਂਦਾ ਸੀ।
ਹੂੰ ਜੀ।
ਕਹਿੰਦਾ ਤੈਨੂੰ ਰੋਜ਼ ਦਾ ਖਰਚਾ ਪਾਣੀ ਮਿਲੀ ਜਾਏਗਾ ਮਿਲੀ ਜਾਏਗਾ, ਤੂੰ ਮੈਨੂੰ ਆਪਣੇ ਬੈਂਕ ਖਾਤੇ ਆਪਰੇਟ ਕਰਦੇ ਆ ਅਖਤਿਆਰ ਦੇ ਦੇ।
ਹੂੰ ਹੂੰ
ਉਹਦੇ ਨਾਲ ਇਹ ਫੇਕ ਟ੍ਰਾਂਜੈਕਸ਼ਨਾਂ ਘੁਮਾਉਂਦਾ ਰਿਹਾ ਘੁਮਾਉਂਦਾ ਰਿਹਾ। ਤੇ ਇਹਨਾਂ ਦਾ ਸਰਵੇਲੈਂਸ ਗਰੁੱਪ ਵੀ ਹੁੰਦਾ ਸੂਬੇ ਦਾ, ਜਿਹੜਾ ਟੈਕਸ ਦੇ ਉੱਤੇ ਇਹਨੇ ਟੈਕਸ ਇਵੇਜਨ ਜਿਹੜੀ ਕਰਦੇ ਆ, ਉਹਨਾਂ ਦੀ ਇੰਟੈਲੀਜੈਂਸ ਰੱਖਣੀ, ਉਹਨਾਂ ਤੇ ਨਿਗਾਹ ਰੱਖਣੀ।
ਹੂੰ ਹੂੰ
ਤੇ ਇਹ ਕਿਸੇ ਤਰੀਕੇ ਨਾਲ ਆਇਆ। ਵੈਸੇ ਤਾਂ ਸਰਕਾਰਾਂ ਨੂੰ ਇਹ ਉੱਨੀ ਸੌ ਤੇਈ ਦਾ ਕੰਮ ਕਰਦਾ ਸੀ ਤੇ ਹਾਲੇ ਵੀ ਹੱਥ ਨਹੀਂ ਆਇਆ।
ਹੂੰ ਜੀ।
ਸਰਬਜੀਤ ਸਿੰਘ ਭੱਜ ਗਿਆ, ਇਹਦੇ ਦੋ ਸਾਥੀ ਹੱਥ 'ਚ ਆ ਗਏ ਆ, ਹੋਰ ਬਾਕੀ ਡਿਟੈਕਟ ਕਰ ਰਹੇ, ਜਿਹਦੀ ਪੁਸ਼ਟੀ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਨੇ ਕੀਤੀ ਆ।
ਜੀ। ਹੂੰ
ਔਰ ਇੱਥੇ ਮੰਡੀ ਗੋਬਿੰਦਗੜ੍ਹ, ਲੁਧਿਆਣੇ ਵਿੱਚ ਦਰਜਨਾਂ ਹੀ ਇਹੋ ਜਿਹੇ ਬੰਦੇ ਜਿਹੜੇ ਪੁਲਿਸ ਦੇ ਜਾਂ ਇਹਨਾਂ ਦੇ ਹੱਥ ਆਏ ਹੀ ਨਹੀਂ, ਕਿਉਂਕਿ ਸ਼ਰਾਬ ਮਹਿਕਮਾ ਹੀ ਚੀਮਾ ਸਾਹਿਬ ਦੇ ਅੰਡਰ ਹੀ ਆਂਦਾ ਤੇ ਉਹਦੇ ਵਿੱਚ ਆਪਾਂ ਤੀਏ ਦਿਨ ਸੁਣਦੇ ਆ ਦਸ ਮਰ ਗਏ, ਚਾਰ ਮਰ ਗਏ, ਤਿੰਨ ਮਰ ਗਏ, ਕਿਉਂਕਿ ਸ਼ਰਾਬ ਦੀ ਵੀ ਕੋਈ ਬਹੁਤੀ ਜ਼ਿਆਦਾ ਟੈਸਟਿੰਗ ਨਹੀਂ ਹੁੰਦੀ।
ਜੀ। ਹੂੰ
ਇਦਾਂ ਹੀ ਜਿਹੜੇ ਇਹਨਾਂ ਦੇ ਫਾਈਨੈਂਸ ਮਿਨਿਸਟਰ ਕਈ ਮਹਿਕਮੇ ਹੈਗੇ ਆ ਜਿਨ੍ਹਾਂ ਦੇ ਜੇ ਪ੍ਰੋਐਕਟਿਵ ਪਾਲਿਸੀ ਨਾਲ ਚੱਲਿਆ ਜਾਵੇ ਤਾਂ ਮੇਰਾ ਖਿਆਲ ਅਰਬਾਂ ਰੁਪਏ ਦੀ ਚੋਰੀ ਬਚ ਸਕਦੀ ਹੈਗੀ ਆ। ਫਿਲਹਾਲ ਤਾਂ ਇਹ ਛੋਟੀ ਚੋਰੀ ਹਾਲੇ ਆਈ ਹੈ, ਇੱਕ ਸੌ ਤੇ ਅਠਵੰਜਾ ਕਰੋੜ ਦੀ ਇਹਨਾਂ ਨੇ ਇਹਨਾਂ ਨੇ ਜਿਹੜਾ ਹੈਗਾ ਇਨਪੁਟ ਟੈਕਸ ਕ੍ਰੈਡਿਟ ਘੁਟਾਲਾ, ਜਿਹਨੂੰ ਆਪਾਂ ਜੀਐਸਟੀ ਘੁਟਾਲਾ ਕਹਿ ਸਕਦੇ ਸਟੇਟ ਦਾ, ਇਹ ਸਾਹਮਣੇ ਆਇਆ, ਜਿਹੜਾ ਆਫੀਸ਼ੀਅਲੀ ਕਨਫਰਮ ਹੋ ਗਿਆ।
ਜੀ
ਵੈਸੇ ਅਨਆਫੀਸ਼ੀਅਲੀ ਬੜਾ ਇਹ ਸਿਲਸਿਲਾ ਬਹੁਤ ਲੰਮਾ ਚੌੜਾ ਬੜੀ ਚੱਲਦਾ ਆ ਰਿਹਾ ਔਰ ਇਹਨਾਂ ਤੋਂ ਜ਼ਿਆਦਾ ਸਮਾਰਟ ਤਰੀਕੇ ਨਾਲ ਵਿੱਚ ਇਹਨਾਂ ਨੂੰ ਵੀ ਵੱਡੀ ਲਾਣੇ, ਇਹਨਾਂ ਦੇ ਵੀ ਬਹੁਤ ਬੰਦੇ ਵਿੱਚ ਬੈਠੇ ਹੁੰਦੇ ਆ। ਸੋ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੰਮ ਹੋ ਨਹੀਂ ਸਕਦਾ, ਕਿਉਂਕਿ ਇਹ ਜਦ ਤੱਕ ਇਹਨਾਂ ਆਫਟਰ ਇਹ ਵੀ ਟ੍ਰੇਨਡ ਬੰਦੇ ਹੁੰਦੇ, ਉਹ ਤਾਂ ਇਹਨਾਂ ਦੇ ਮਹਿਕਮੇ ਦੇ ਬੰਦੇ ਨਹੀਂ ਸੀ।
ਜੀ
ਸਰਬਜੀਤ ਹੋ ਗਿਆ ਜੇ ਦੋ ਹੋਰ ਫੜੇ ਆ। ਸੋ ਇਹ ਫਿਲਹਾਲ ਇਹਨਾਂ ਨੇ ਖੋਰਾ ਪੰਜਾਬ ਦੇ ਖਜ਼ਾਨੇ ਨੂੰ ਲਾਇਆ।
ਜੀ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਅੱਜ ਦੇ ਐਡੀਟੋਰੀਅਲ ਟਾਕ ਦੇ ਵਿੱਚ ਬਸ ਇੰਨਾ ਹੀ। ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਜੇਕਰ ਤੁਹਾਡਾ ਹੋਰ ਕੋਈ ਵਿਚਾਰ ਹੈ, ਸਵਾਲ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਅਸੀਂ ਆਪਣੇ ਇਸ ਪ੍ਰੋਗਰਾਮ ਦੇ ਲਈ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।